ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀਬੀ ਇਕੱਤੀ ਵਾਲੇ ਚੈਨਲ ਤੋਂ। ਕਿਵੇਂ ਹੋ ਸਾਰੇ? ਫਿਲਹਾਲ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਕਰਨ ਲੱਗੇ ਹਾਂ ਆਪਣੇ ਪਲੇਟਫਾਰਮ ਤੇ ਰੰਗ। ਦੇਖ ਲਓ, ਦੇਖ ਸਕਦੇ ਤੁਸੀਂ। ਤੇ ਇੱਕ ਆਪਾਂ ਬਣਾ ਰਹੇ ਹਾਂਗੇ ਕੁੱਤੀ ਦਾ ਪਿੰਜਰਾ, ਨੂਰੀ ਦਾ ਆਪਣੀ ਦਾ। ਜਾਲੀ ਦੇਖੋ, ਜੋ ਕੱਲ ਬੱਕਰੀਆਂ ਵਾਲਾ ਬਾੜਾ ਸੀ ਆਪਣਾ, ਉਸ ਤੋਂ ਚੱਕੀ ਆ ਜਾਲੀ ਹੁੰਦੀ ਚੱਕਤਾ ਉਹ ਬੱਕਰੀਆਂ ਵਾਲਾ ਬਾੜਾ, ਇੱਥੋਂ ਥਾਂ ਖੁੱਲਾ ਹੋ ਗਿਆ। ਤੇ ਉਹ ਜਾਲੀ ਦਾ ਹੁਣ ਆਪਾਂ ਨੂਰੀ ਦਾ ਪਿੰਜਰਾ ਬਣਾਉਣ ਲੱਗ ਰਹੇ ਹਾਂ ਤੇ ਇੱਧਰ ਕਰਨ ਲੱਗ ਰਹੇ ਹੁਣ ਪਲੇਟਫਾਰਮ ਤੇ ਰੰਗ। ਸ਼ੋਅ ਤੇ ਵੀ ਕਰਾਂਗੇ ਰੰਗ। ਆ ਪਈ ਹੈ ਜਿਹੜੀ, ਇੱਥੇ ਵੀ ਮਾਰ ਦਾਂਗੇ ਵਿੱਚ ਥੋੜਾ ਮੋਟਾ। ਦੇਖ ਸਕਦੇ ਹੋ, ਹਾਲੇ ਵੀ ਖੜੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ?
ਦੇਖ ਸਕਦੇ ਹੋ। ਰੰਗ ਉਹਦੇ ਇੰਜਣ ਦੇ ਨਾਲ ਦਾ ਹੀ ਹੈਗਾ, ਇੰਜਣ ਤੇ, ਤਾਂ ਕਿ ਨਾਲ ਦਾ ਰੰਗ ਵਧੀਆ ਜਿਹਾ ਲੱਗਦਾ ਗਾ। ਨਹੀਂ ਜੇ ਆਟੋ ਦਾ ਕਰ ਦਿੰਦੇ ਲਾਲ ਜਿਹਾ ਜਾਂ ਹੋਰ ਰੰਗ ਕਰ ਦਿੰਦਾ, ਬੁਰਾ ਜਿਹਾ ਲੱਗਦਾ। ਵਧੀਆ ਵਾ। ਇਹਦੇ ਸਪੋਰਟਾਂ ਵੀ ਹੋਰ ਲਾ ਤਿਆ, ਇੱਕ ਸਪੋਰਟ ਹੋਰ ਲਾਤੀ ਇੱਧਰਲੀ ਸਾਈਡ ਤੇ, ਦੇਖ ਸਕਦੇ ਹੋ। ਬਸ ਹੁਣ ਇਹਦੇ ਰੰਗ ਕਰ, ਪਲੇਟਫਾਰਮ ਤੇ ਰੰਗ ਕਰਕੇ ਫਿੱਟ ਕਰ ਦਾਂਗੇ ਇਹਦੇ ਬਾਅਦ ਚੋਂ। ਆਹ ਕਲੱਚ ਪੈਡਲ ਸੀ ਜਿਹੜਾ, ਇਹ ਟੁੱਟ ਗਿਆ ਸੀਗਾ ਪਹਿਲਾਂ, ਇਹ ਵੀ ਹੋ ਗਿਆ ਲੋਟ। ਇਹ ਲੋਟ ਕਰਨ ਵੇਲੇ ਉਦੋਂ ਲੋਟ ਕਰਦੇ ਸੀ, ਉਦੋਂ ਟੁੱਟ ਗਿਆ ਸੀ ਇਹ। ਤੇ ਦੇਖ ਸਕਦੇ ਹੋ, ਮੈਂ ਲੋਟ ਕਰਕੇ ਲਾਇਆ, ਲਾ ਕੇ ਇਹਦੇ ਬਾਅਦ ਚੋਂ ਪਲੇਟਫਾਰਮ ਜੜ ਕੇ ਟਰੈਕਟਰ ਨੂੰ ਦੇਵਾਂਗੇ ਆਪਾਂ ਧੋ, ਧੋ ਕੇ ਲਾ ਦਾਂਗੇ ਅੰਦਰ। ਟਰਾਲੀ ਤਾਂ ਦਿੱਤੀ ਲਾ, ਧੋ ਕੇ, ਧੋ ਧੂ ਕੇ ਇਹਨੂੰ ਅੰਦਰ ਲਾ ਦਾਂਗੇ। ਕਾਫੀ ਦਿਨ ਹੋ ਗਏ ਬਾਹਰੇ ਖੜੇ ਨੂੰ। ਆਪਾਂ ਪਿੰਜਰਾ ਬਣਾ ਰਹੇ ਹਾਂ। ਇੱਕ ਸਾਈਡ ਤੇ ਤਾਂ ਹਲੇ ਲਾਤੀ, ਇਹ ਵੀ ਕੱਚੀ ਹੈਗੀ, ਦੇਖ ਸਕਦੇ ਹੋ। ਆ ਥੱਲੇ ਜਾਲ ਲਾਤਾ,
ਲੈ ਕਰੀ ਪੂਰਾ ਬੋਤਲ ਦੀ।
ਉਹ ਬੋਤਲ ਜੀ ਕਰਦੇ ਨੇ ਆ ਭਈਆ। ਹਾਂ ਹਾਂ।
ਆ ਭਈਆ।
ਡੈਡੀ ਕਰਨ ਲੱਗ ਰਿਹਾ ਰੰਗ। ਮਸ਼ੀਨ ਤੇ ਵੀ ਆਪਾਂ ਮਾਰਤੀ ਹਵਾ, ਕੱਲ ਹਵਾ ਜੀ ਮਾਰਤੀ ਸੀਗੀ ਤੇ ਟੈਂਕੀ ਨਾਲ ਹੀ। ਤੇ ਬਾਕੀ ਇਹਨੂੰ ਬਾਹਰ ਕੱਢ ਕੇ ਮਸ਼ੀਨ ਨੂੰ ਉੱਥੋਂ ਉਰਾਂ ਲਿਆ ਕੇ ਫੇਰ ਮਾਰਾਂਗੇ। ਬੋਲਣਾ ਕੁਛ ਹੈ ਹੋਰ? ਤੜਕੇ ਕਰਨ ਲੱਗ ਰਹੀ ਸੀ, ਕੀ ਬੋਲਣਾ ਤੂੰ ਦੱਸ।
ਮੈਂ ਸਾਰਾ ਵਾਸਤੇ ਕਵਿਤਾ ਲਿਖੀ ਹੈ ਜੀ, ਤੁਸੀਂ ਸੁਣੋ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣ ਕੇ, ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣ ਕੇ, ਇਹ
ਕੋਈ ਨਾ, ਕਰ ਲੈ ਯਾਦ। ਭੁੱਲ ਗਈ ਤੜਕੇ ਬਹੁਤ ਸੋਹਣੀ ਗਾਈ ਗਾਈ ਜਾਂਦੀ ਸੀਗੀ।
ਲੈ ਫੜੀ ਮੜੀ ਗੱਲ। ਇੱਥੋਂ ਹੀ ਫੜ ਕੇ ਰੱਖੀ ਉੱਧਰ।
ਕਰ ਕਰ ਲੈ ਯਾਦ। ਆਈ ਨੀ ਯਾਦ। ਭੁੱਲ ਗਈ। ਤੜਕੇ ਹੁਣ ਇਹਦੇ ਯਾਦ ਨਹੀਂ ਆ ਰਹੀ, ਤੜਕੇ ਗਾਈ ਜਾਂਦੀ ਸੀਗੀ, ਬਹੁਤ ਸੋਹਣਾ ਗਾਉਣ ਲੱਗ ਰਹੀ ਸੀਗੀ ਇਹ। ਆਪਣੇ ਜੋ ਆਪਾਂ ਗੋਹਾ ਪੱਥਣ ਵਾਲੀ ਬਣਾਇਆ ਸੀਗਾ ਘਰੇ, ਉਸ ਤੇ ਵੀ ਰੰਗ ਕਰਾਂਗੇ। ਆ ਗਈ ਇਹ ਇਹ ਕਹਿੰਦੀ ਮੇਰੇ ਆ ਗਈ ਯਾਦ ਨਾ।
ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣ ਕੇ, ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣ ਕੇ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ।
ਜੇ ਸੋਹਣੀ ਲੱਗੀ ਹੋਵੇ ਤੁਹਾਨੂੰ ਇਸ ਬੱਚੀ ਦੀ ਸਾਹਿਬਜ਼ਾਦਿਆਂ ਤੇ ਜੋੜੀ ਹੋਈ ਹੈ, ਜੋ ਸੋਹਣੀ ਲੱਗੀ ਹੋਵੇ ਤਾਂ ਦੱਸਿਓ। ਬਹੁਤ ਸੋਹਣਾ ਜੋੜਿਆ ਗਾ।
ਇਹ ਕਹਿੰਦੀ ਮੇਰੇ ਹੋਰ ਵੀ ਇੱਕ ਹੈਗੀ ਸੀ ਯਾਦ, ਉਹ ਕਹਿੰਦੀ ਮੈਂ ਗਈ ਭੁੱਲ ਗਈ, ਕਹਿੰਦੀ ਹੋਰ ਵੀ ਸੀ ਮੇਰੇ ਇੱਕ ਯਾਦ। ਕਹਿੰਦੀ ਉਹ ਯਾਦ ਕਰਕੇ ਇੱਕ ਹੋਰ ਸੁਣਾ ਦੂਗੀ, ਬਾਅਦ ਚ ਸੁਣਾ ਦੂਗੀ। ਆਪਾਂ ਸ਼ਾਰਟ ਵੀਡੀਓ ਪਾ ਲਾਂਗੇ, ਉਹ ਦੇਖ ਲਿਓ। ਆਪਣੇ ਚੈਨਲ ਦਾ ਨਾਮ ਹੈਗਾ ਮਾਲਵੇ ਦੇ ਸ਼ੌਂਕੀ ਜੱਟ ਟੀਵੀ ਇਕੱਤੀ ਵਾਲੇ, ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਕਰੋ ਪ੍ਰੈਸ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੜ ਲੈ ਗੰਨ, ਫੜ ਲਾ। ਰੰਗ ਕਰ ਕਰਕੇ ਉਧਰ ਧਰੀ ਜਾਂਦੇ ਆ।
ਕਿਤੇ ਗੋਭੀ ਦਾ, ਕਿਤੇ ਗਾਜਰਾਂ ਦਾ।
ਤੂੰ ਕਹਿਣਾ ਦੇਖ ਆ ਵੀ ਦਿਖਾਈਏ ਹੁਣ ਐਵੇਂ ਦਾ ਹੋਊਗਾ ਕਲਰ। ਦੋਵਾਂ ਪਾਸੇ ਕਰਤਾ, ਅੰਦਰ ਵੀ ਤੇ ਬਾਹਰ ਵੀ, ਉੱਤੇ ਵੀ ਮਹਿੰਦੀ ਵੀ, ਥੱਲੇ ਵੀ ਕਰਤਾ ਰੰਗ। ਆਪਾਂ ਕਰਨ ਲੱਗਿਆ ਵੀਡੀਓ ਬੰਦ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਕਰ ਲਿਓ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।